ਸਤਿ ਸ਼੍ਰੀ ਅਕਾਲ ਵੀ ਸਾਰਿਆਂ ਕਿਸਾਨ ਵੀਰਾਂ ਮਿੱਤਰਾਂ ਨੂੰ। ਤੇ ਆਪਾਂ ਜੀ ਅੱਜ ਮਿਨੀ ਪੰਜਾਬ, ਪਟਨੇ ਦੇ ਮਿਨੀ ਪੰਜਾਬ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਗਏ ਆ। ਹਰ ਸਾਲ ਜਾਂਦੇ ਆ ਤੇ ਦੁੱਧ ਦੇ ਡਿਊਟੀ ਲੱਗੀ ਆ ਜੀ। ਤੇ ਇੱਥੇ ਦੁੱਧ ਸਾਰਾ ਪੈਕਟਾਂ ਵਾਲਾ ਹੀ ਇਕੱਠਾ ਹੁੰਦਾ। ਤੇ ਇਹ ਮਿਨੀ ਪੰਜਾਬ ਹੈ ਜੀ ਪਟਨੇ ਦਾ, ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਇਹਨੂੰ ਚਤਕੋਰਾ ਕਹਿੰਦੇ ਆ। ਇੱਥੇ ਸਭ ਤੋਂ ਵੱਧ ਪੰਜਾਬੀਆਂ ਦੀ ਆਬਾਦੀ ਇਸ ਇਲਾਕੇ ਦੇ ਵਿੱਚ ਰਹਿੰਦੀ ਆ। ਇਹ ਤਾਂ ਇੱਕ ਲਗਭਗ ਇੱਕ ਛੋਟੇ ਸ਼ਹਿਰ ਦੇ ਬਰਾਬਰ ਆ। 6 ਕਿਲੋਮੀਟਰ ਦੇ ਕਰੀਬ ਕਰੀਬ ਇਹ ਸਾਰੀ ਜਗ੍ਹਾ ਜਿਹੜੀ ਹੈਗੀ ਆ। ਤੇ ਮੇਰੇ ਪਿੱਛੇ ਦੇਖ ਲਓ, ਸਾਰੀਆਂ ਬਿਲਡਿੰਗਾਂ 'ਚ ਲਗਭਗ 90% ਜਿਹੜੇ ਪੰਜਾਬੀ ਰਹਿੰਦੇ ਆ। ਵੱਡੇ ਵੀ ਹੈਗੇ ਆ ਜੀ, ਫਲੈਟ ਵਗੈਰਾ ਵੀ ਹੈਗੇ ਆ, ਉਹ ਦੂਜੀ ਸਾਈਡ ਤੇ ਆ। ਤੇ ਹਰ ਸਾਲ ਦੀ ਤਰ੍ਹਾਂ ਆਪਾਂ ਪਹੁੰਚੇ ਆ ਜੀ ਪਟਨਾ ਸਾਹਿਬ। ਇਹ ਆਪਣਾ ਵਹੀਕਲ ਹੈ ਜੀ ਇੱਥੇ। ਤੇ ਦੁੱਧ ਦੀ ਗੁਜ਼ਾਰੇ ਦੁੱਧ ਦੀ ਸੇਵਾ ਤੇ ਡਿਊਟੀ ਲੱਗੀ ਆ। ਹਰ ਸਾਲ ਮੇਰੀ ਡਿਊਟੀ ਇੱਥੇ ਹੁੰਦੀ ਆ ਪੱਕੀ। ਲਗਭਗ 2 ਵਜੇ ਤੱਕ ਫ੍ਰੀ ਹੋ ਜਾਂਗੇ। ਤੇ ਸੰਗਤ ਇੱਥੇ ਵੀ ਬਹੁਤ ਜ਼ਿਆਦੀ ਜਿਹੜੀ ਸੇਵਾ ਕਰਦੀ ਆ। ਲਗਭਗ ਇੱਕ ਦਿਨ ਦਾ ਇਸ ਏਰੀਏ ਦੋ ਤਿੰਨ ਏਰੀਆ ਦੇ ਵਿੱਚੋਂ 10 ਕੁ ਕੁਆਂਟਲ ਦੁੱਧ ਹੋ ਜਾਂਦਾ ਡੇਲੀ ਦਾ, ਇੱਕ ਦਿਨ ਦਾ। ਤੇ 5-6 ਦਿਨ ਇਹ ਸੇਵਾ ਚੱਲਦੀ ਆ। 50-50 ਕਿਲੋ, 100-100 ਕਿਲੋ ਦੁੱਧ ਲੋਕ ਇੱਥੇ ਦਿੰਦੇ ਆ। ਹਾਲਾਂਕਿ ਇੱਥੇ ਸਾਰਾ ਦੁੱਧ ਪੈਕਿੰਗ ਵਾਲਾ ਹੀ ਮਿਲਦਾ। ਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਵੀਡੀਓ ਦੇ ਰੂਪ 'ਚ ਕਰਾਵਾਂਗੇ ਜਦੋਂ ਪਹੁੰਚੇ। ਹਾਲੇ ਥੋੜ੍ਹੀ ਜਿਹੀ ਇਸ ਵਾਰ ਸੇਵਾ ਜ਼ਿਆਦੀ ਆ ਜੀ, ਇਸ ਕਰਕੇ ਟਾਈਮ ਘੱਟ ਲੱਗ ਰਿਹਾ। ਤੇ ਜਦੋਂ ਦਰਸ਼ਨ ਮੇਲੇ ਕਰਨਗੇ ਤਾਂ ਤੁਹਾਨੂੰ ਤਖਤ ਸਾਹਿਬ ਦੇ ਦਰਸ਼ਨ ਜਾਂ ਸਾਰੇ ਗੁਰਦੁਆਰਿਆਂ ਦੇ ਛੋਟੀਆਂ ਛੋਟੀਆਂ ਕਲਿੱਪਾਂ ਬਣਾ ਕੇ ਦਰਸ਼ਨ ਕਰਾਵਾਂਗੇ। ਇੱਥੇ ਲਗਭਗ 6 ਗੁਰਦੁਆਰੇ ਆ ਜੀ ਨੇੜੇ ਨੇੜੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਜੀ। ਧੰਨਵਾਦ।